ਭਾਈ, ਜਿਹੜੇ ਘੱਟ ਪੜ੍ਹੇ ਹੁੰਦੇ ਆ, ਉਹਨਾਂ ਨੂੰ ਐਵੇਂ ਮਿਲਦੀਆਂ ਡਿਗਰੀਆਂ। ਕੌਣ ਕਹਿੰਦਾ ਕਿ ਘੱਟ ਪੜ੍ਹੇ ਰਹਿ ਜਾਂਦਾ ਕੋਈ? ਕੋਈ ਘੱਟ ਪੜ੍ਹਿਆ ਨਹੀਂ ਰਹਿੰਦਾ, ਡਿਗਰੀ ਐ ਮਿਲਦੀ ਆ। ਵੇਖੋ, ਡਿਗਰੀਆਂ ਮਿਲਦੀਆਂ ਹੁਣ। ਇਹ ਮਿੰਟ ਲੱਗਣਾ ਬਸ, ਮਿੰਟਾਂ ਦੇ ਵਿੱਚ ਵਿੱਚ ਡਿਗਰੀ ਪੂਰੀ ਮਿਲ ਜਾਣੀ ਆ। ਔਰ ਨਿੱਕੇ ਸ਼ਹਿਰਾਂ ਦੇ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਇਹ ਘੱਟ ਪੜ੍ਹੇ ਨੇ, ਇਹਨਾਂ ਨੂੰ ਸੋਚ ਘੱਟ ਹੈ। ਤਾਂ ਹੁਣ ਤੁਸੀਂ ਵੇਖੋ, ਹਰ ਜਗ੍ਹਾ ਸੈਂਟਰ ਖੁੱਲ੍ਹ ਗਏ ਆ, ਡਿਗਰੀਆਂ ਇਹੋ ਜਿਹੀਆਂ ਵੀ ਮਿਲ ਜਾਂਦੀਆਂ। ਮਿੰਟ ਲੱਗਦਾ, ਅਗਲਾ ਡਿਗਰੀ ਟਿਕਾ ਕੇ ਦਿੰਦਾ, ਕਿਉਂਕਿ ਕਾਬਲੀਅਤ ਵੇਖਦਾ ਕਿ ਇਹਦੀ ਡਿਗਰੀ ਜਿਹੜੀ ਆ ਚਾਹੀਦੀ ਆ ਇਹਨੂੰ। ਹੁਣ ਆਹ ਦੇਖੋ ਕਿ ਇਹ ਬੰਦੇ ਦੀ ਸਿਆਣਪ ਕੀ ਆ। ਵਾਲ ਪਹਿਲਾਂ ਝੜੇ ਹੋਏ ਆ, ਔਰ ਇਹਨੂੰ ਪਤਾ ਹੈ ਕਿ ਜਦੋਂ ਮੈਂ ਕੰਪਲੇਂਟ ਕਰਨੀ ਹੈ ਤੇ ਮੈਂ ਲਿਖਾ ਦੇਣਾ ਕਿ ਮੇਰੇ ਵਾਲ ਝਾੜ ਦਿੱਤੇ ਆ, ਤਾਂ ਵਾਲ ਅੱਧੇ ਪਹਿਲਾਂ ਝੜੇ ਹੋਏ ਆ। ਜੇ ਤੂੰ ਵਾਲ ਹੀ ਲਗਵਾਉਣੇ ਆ, ਪਹਿਲੇ ਇੰਨੇ ਲਗਵਾ ਕੇ ਪ੍ਰੈਕਟਿਸ ਕਰ ਲੈ। ਤੂੰ ਹੋਰ ਸਾਰੇ ਲਗਵਾ ਕੇ ਬਿਪਤਾ ਜਿਹੀ ਪਾਉਣੀ ਹੈ, ਤਾਂ ਤੂੰ ਇਹ ਵਾਲ ਆਪਣੇ ਸੈੱਟ ਕਰਵਾ ਲਾ। ਔਰ ਇਹ ਦੇਖੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਹੈਰਾਨ ਤਾਂ ਹੋਵੋਗੇ ਕਿ ਇਹ ਲੋਕ ਕੀ ਕਰ ਰਹੇ ਆ। ਪੁਲਿਸ ਵੀ ਕੋਲ ਖੜ੍ਹੀ ਆ ਔਰ ਪੁਲਿਸ ਕੋਲ ਹੋ ਕੇ ਛੁਡਵਾ ਰਹੀ ਆ। ਤੇ ਇਹ ਮਾਮਲਾ ਹੁਣ ਦੱਸੋ ਕਿੱਧਰ ਨੂੰ ਜਾਣਾ, ਕਿ ਹੁਣ ਰਫਾ ਦਫਾ ਹੋਣਾ ਚਾਹੀਦਾ ਜਾਂ ਇਹਦੇ ਵਾਲ ਜਿਹੜੇ ਆ ਉਹ ਲਗਵਾ ਕੇ ਦੇਣੇ ਚਾਹੀਦੇ ਆ? ਤਾਂ ਗਲਤੀ ਕਿਸ ਦੀ ਆ? ਗਲਤੀ ਵੀ ਸਮਝ ਜਿਹੜੀ ਆ ਉਹ ਤੁਹਾਨੂੰ ਬਿਲਕੁਲ ਕਲੀਅਰ ਆ ਰਹੀ ਆ, ਕਿਉਂਕਿ ਪਰਿਵਾਰ ਦੇ ਵਿੱਚ ਕਈ ਵਾਰ ਸਿਆਣੇ ਬਜ਼ੁਰਗ ਘਰਾਂ 'ਚ ਰਹਿ ਜਾਂਦੇ ਆ, ਤਾਂ ਮੁੰਡਿਆਂ ਨੂੰ ਬਾਹਰ ਦੀਆਂ ਕੰਟਰੀਆਂ 'ਚ ਭੇਜਿਆ ਜਾਂਦਾ। ਤਾਂ ਇਹਨਾਂ ਵਿੱਚੋਂ ਵੀ ਲੱਗਦਾ ਕਿ ਇੱਕ ਦੋਵਾਂ ਨੇ ਆਪਣੇ ਬੱਚੇ ਬਾਹਰ ਭੇਜ ਦਿੱਤੇ ਆ ਕਿ ਇੱਥੇ ਮਾਹੌਲ ਬੜੇ ਖਰਾਬ ਹੈ, ਇੱਥੇ ਲੋਕ ਬੜੇ ਗਰਮ ਹੈ, ਇੱਥੇ ਲੋਕ ਬੜੇ ਤੱਤੇ ਆ, ਬਾਹਰ ਚਲੇ ਜਾਓ, ਇੱਥੇ ਕੁਝ ਨਹੀਂ ਰੱਖਿਆ। ਤੇ ਆਪ ਇੱਥੇ ਜਿਹੜਾ ਵਾ ਨਾ, ਇਹ ਭੱਠੀਆਂ ਜਿਹੜੀਆਂ ਟਿੰਡਾਂ ਗਰਮ ਕਰਾਉਣ ਨੂੰ ਇੱਥੇ ਰਹਿੰਦੇ ਆ। ਆਹ ਤਸਵੀਰਾਂ ਵੇਖ ਕੇ ਤੁਸੀਂ ਦੱਸਿਓ ਕਿ ਇਹ ਸ਼ਖਸਾਂ ਦੀ ਸੋਚ ਕਿੰਨੀ ਕੁ। ਹੁਣ ਗਲਤੀ ਕਿਸ ਦੀ ਏ? ਆ ਜਿਹਦੇ ਸਿਰ ਤੇ ਵਾਲ ਘੱਟ ਹੈ, ਗੱਡੀ ਪਿੱਛੋਂ ਮਾਰੀ ਏ, ਅੱਗੇ ਵਾਲੇ ਨੇ ਬ੍ਰੇਕ ਮਾਰਨੀ ਮਾਰਨੀ ਹੈ ਜਦੋਂ ਉਹਦੇ ਅੱਗੇ ਕਿਸੇ ਨੇ ਬ੍ਰੇਕ ਮਾਰ ਲਈ। ਗਲਤੀ ਕਿਸੇ ਦੀ ਤੇ ਕੱਢਣੀ ਕਿਸੇ ਨੇ। ਇਹ ਤਸਵੀਰਾਂ ਦੇ ਵਿੱਚ ਬਿਲਕੁਲ ਹੀ ਸਾਫ਼ ਨਜ਼ਰ ਆ ਰਿਹਾ ਕਿ ਪਹਿਲਾਂ ਜਾ ਕੇ ਹੱਥੋਂ ਪਾਈ ਕੀਤੀ ਆ, ਫਿਰ ਉਸਨੇ ਅੱਗੋਂ ਟਿਕਾ ਕੇ ਮਾਰੀਆਂ। ਉਹਨੇ ਜਿਹੜੀ ਦੂਸਰੀ ਮਾਰੀ ਆ, ਬੜੀ ਸੋਚ ਕੇ ਮਾਰੀ ਆ, ਐਨ ਟਿਕਾ ਕੇ ਕਿ ਵੱਜ ਜਰਾ ਟਿਕਾਣੇ ਜਾਵੇ ਇਹਦੇ, ਇਹਨੂੰ ਸਮਝ ਚੰਗੀ ਤਰ੍ਹਾਂ ਆ ਜਾਵੇ। ਤਾਂ ਜੇ ਇਸ ਗੱਡੀ ਵਿੱਚ ਇਸ ਦਾ ਕੋਈ ਚਾਚਾ, ਭਤੀਜਾ ਜਾਂ ਕੋਈ ਹੋਰ ਪਿੰਡ ਦਾ ਨਾਗਰਿਕ ਹੁੰਦਾ, ਕੋਈ ਮੁਹੱਲੇ ਵਾਲਾ ਹੁੰਦਾ, ਤਾਂ ਫਿਰ ਇਸ ਦੀ ਸਿਰ ਦੇ ਉੱਤੇ ਇਹ ਵੀ ਵਾਲ ਨਹੀਂ ਸੀ ਰਹਿਣੇ ਜਿੰਨੇ ਕੁ ਰਹਿ ਗਏ ਆ। ਫਿਰ ਇਹਦੀ ਸਰਵਿਸ ਪਤਾ ਨਹੀਂ ਕਿੱਧਰ ਨੂੰ ਚਲੀ ਜਾਣੀ ਸੀ। ਪਰ ਲਾਹਨਤਾਂ, ਕਈ ਲੋਕ ਇਦਾਂ ਹੀ ਖੱਟਦੇ ਆ। ਗੱਡੀ ਵੱਜ ਗਈ, ਆਖਰ ਆ ਗਈ। ਗੱਡੀਆਂ ਦੀਆਂ ਤੁਸੀਂ ਇੰਸ਼ੋਰੈਂਸਾਂ ਕਰਾਈਆਂ ਵਾ, ਗੱਡੀਆਂ ਤੁਸੀਂ ਨਵੀਆਂ ਲਈਆਂ, ਜੇ 1000 2000 ਦੀ ਘਰੀਟ ਪੈ ਵੀ ਜਾਂਦੀ ਆ, ਜੇ ਟੁੱਟ ਵੀ ਜਾਂਦੀ ਆ, ਤੇ ਆਖਰ ਆ ਗਈ। ਇਹ ਤੁਸੀਂ ਦੱਸਦੇ ਹੋ ਕਿ ਅਸੀਂ ਪੜ੍ਹੇ ਲਿਖੇ ਸ਼ਹਿਰ ਦੇ ਆ, ਇਦਾਂ ਤੁਹਾਨੂੰ ਡਿਗਰੀਆਂ ਮਿਲਦੀਆਂ। ਉਹ ਸ਼ਹਿਰਾਂ ਦੇ ਲੋਕ ਤਕਰੀਬਨ ਹੀ ਪੜ੍ਹ ਗਏ ਨੇ, ਪਿੰਡਾਂ ਵਾਲੇ ਵੀ ਪੜ੍ਹ ਗਏ ਆ, ਪਰ ਆਹ ਜਿਹੜੀ ਮੂਰਖਤਾ ਇਹ ਕਿਸੇ ਨੇ ਨਹੀਂ ਪੜ੍ਹੀ। ਇਹ ਤੁਹਾਡੇ ਵਰਗੇ ਸਿਰਫ ਚੰਦ ਕੁ ਬੰਦੇ ਰਹਿ ਗਏ ਆ ਕਿ ਆਪਣੇ ਬੱਚਿਆਂ ਨੂੰ ਕਹਿ ਦਿੱਤਾ ਕਿ ਤੁਸੀਂ ਬਾਹਰ ਚਲੇ ਜਾਓ, ਇੱਥੇ ਮਾਹੌਲ ਖਰਾਬ ਹੈ, ਪਰ ਆਪ ਮਾਹੌਲ ਠੰਡਾ ਨਹੀਂ ਹੋਣ ਦੇਣਾ। ਆਪ ਇਹੋ ਜਿਹੀਆਂ ਸਿਆਣਪਾਂ ਜਿਹੜੀਆਂ ਉਹ ਕਰਦੇ ਰਹਿਣਾ। ਔਰ ਸੁਣਨ ਵਿੱਚ ਆਇਆ ਕਿ ਇਹ ਜਿਹੜਾ ਬੰਦਾ ਜਿਹਦੀ ਟਿੰਡ ਤੇ ਵਾਲ ਘੱਟ ਸੀ, ਇਹਦੇ ਬੱਚੇ ਬਾਹਰ ਨੇ। ਜੋ ਸੁਣਨ ਵਿੱਚ ਆਇਆ ਕਿ ਇਹਦੇ ਬੱਚੇ ਬਾਹਰ ਨੇ, ਤਾਂ ਮਾਹੌਲ ਤੇ ਬੱਚਿਆਂ ਨੂੰ ਇਹੋ ਦੱਸਿਆ ਹੋਵੇਗਾ ਕਿ ਇਹਦੇ ਬੱਚੇ ਬਾਹਰ ਨੇ ਜੀ, ਇਹ ਮਾਹੌਲ ਖਰਾਬ ਹੁੰਦਾ ਇੱਥੇ, ਇੱਥੇ ਮਾਹੌਲ ਖਰਾਬ ਨੇ, ਇੱਥੇ ਲੋਕ ਬੜੇ ਗਰਮ ਨੇ।
ਤਾਂ ਇਹਦੀ ਇਹ ਗੱਲਬਾਤ ਸਾਹਮਣੇ ਆਈ ਹੈ। ਤਾਂ ਹੁਣ ਤੁਸੀਂ ਦੱਸੋ ਕਿ ਉਹ ਭਲਾ ਮਾਨਸ ਬੰਦਾ ਜੇ ਉਹਦੀ ਗੱਡੀ ਵਿੱਚ ਵੱਜ ਗਈ, ਉਹ ਆਰਾਮ ਨਾਲ ਖੜਾ, ਫਿਰ ਜਾ ਕੇ ਉਹਦੇ ਗਲਮੇ ਫੜ ਰਿਹਾ। ਇਹ ਕਰਤੂਤ ਜਿਹੜੀ ਹੈ ਕੁਝ ਇਹੋ ਜਿਹੇ ਜਾਨਵਰਾਂ ਦੇ ਵਿੱਚ ਹੁੰਦੀ ਹੈ। ਇਹ ਜਾਨਵਰ ਪ੍ਰਵਿਰਤੀ ਵਾਲੇ ਲੋਕ ਹੁੰਦੇ ਨੇ, ਇਹਨਾਂ ਦਾ ਥੋੜਾ ਬਹੁਤਾ ਦਿਮਾਗ ਇਦਾਂ ਦਾ ਹੀ ਚੱਲਦਾ। ਔਰ ਇਹ ਤਸਵੀਰਾਂ ਹੁਣ ਦੱਸ ਦਈ ਹੈ ਕਿ ਕਿਹੜੇ ਸ਼ਹਿਰ ਦੀਆਂ। ਇਹ ਜ਼ਰੂਰੀ ਨਹੀਂ ਕਿ ਇਹ ਡਿਗਰੀਆਂ ਇਹਨੂੰ ਮਿਲ ਰਹੀਆਂ, ਪਰ ਡਿਗਰੀਆਂ ਇਹਨੂੰ ਸਿਆਣਪ ਦੀਆਂ ਮਿਲ ਰਹੀਆਂ। ਇਹ ਸਿਆਣਪ ਦੀ ਡਿਗਰੀ ਆ ਜਿਹੜੀ ਹੋ ਰਹੀ ਹੈ। ਇਹ ਗੁਰਦਾਸਪੁਰ ਦਾ ਅੰਡਰਬ੍ਰਿਜ ਹੈ ਔਰ ਪੁਲਿਸ ਵੀ ਕੋਲ ਖੜੀ ਛੁਡਵਾ ਰਹੀ ਹੈ ਔਰ ਇਹ ਲਗਾਤਾਰ ਹੱਲੇ ਤੇ ਹੱਲਾ ਕਰਨ ਜਾ ਰਿਹਾ। ਵੱਜ ਥੋੜੀਆਂ ਹੋਰ ਜਾਣੀਆਂ ਚਾਹੀਦੀਆਂ ਸੀ, ਫਿਰ ਸਰਵਿਸ ਟਿਕਾਣੇ ਆਉਣੀ ਸੀ। ਤੇ ਆਹ ਤੁਸੀਂ ਵੇਖੋ ਕਿ ਕਿਵੇਂ ਜਾ ਕੇ ਉੱਡ ਕੇ ਕਿਹਾ ਕਿ ਜਿੱਦਾਂ ਜਿਮ ਚੋਂ ਹੀ ਆਇਆ ਹੁੰਦਾ ਜਾਂ ਪਹਿਲੇ ਹੀ, ਕਿ ਅਜੇ ਜਿਮ ਤੋਂ ਹੀ ਆ ਰਿਹਾ ਤੇ ਸਿੱਧਾ ਜਾਂਦਿਆਂ ਹੀ ਮੈਂ ਆਪਣੀ ਬਾਕਸਿੰਗ ਦੱਸ ਲਵਾਂ। ਹੁਣ ਇਹ ਤੁਸੀਂ ਵੇਖੋ ਕਿ ਇਸ ਨੇ ਸਰਵਿਸ ਕਰਵਾ ਲਈ, ਬੇਇੱਜ਼ਤੀ ਕਰਵਾ ਲਈ। ਉਹ ਬੰਦੇ ਨੇ ਵਧੀਆ ਕੀਤਾ ਕਿ ਐਨ ਸੋਚ ਕੇ ਟਿਕਾ ਕੇ ਮਾਰੀ ਆ। ਤਾਂ ਪੁਲਿਸ ਵੀ ਛੁਡਵਾ ਰਹੀ ਆ, ਲੋਕ ਵੀ ਛੁਡਵਾ ਰਹੇ ਆ, ਤਾਂ ਫਿਰ ਵੀ ਗਰਮ ਤੇ ਗਲਤੀ ਵੀ ਆਪਣੀ। ਹਾਂ ਹਾਂ ਜੀ, ਤੂੰ ਅਗਲੀ ਗੱਡੀ ਦੀ ਬ੍ਰੇਕ ਕਿਉਂ ਮਾਰੀ? ਜੇ ਉਹਦੇ ਅੱਗੇ ਕੋਈ ਬ੍ਰੇਕ ਲੱਗੀ ਤਾਂ ਉਹਨੇ ਮਾਰਨੀ ਹੈ, ਗਲਤੀ ਪਿੱਛੇ ਵਾਲੇ ਦੀ ਹੁੰਦੀ ਏ। ਤਾਂ ਇਹ ਤਸਵੀਰਾਂ ਗੁਰਦਾਸਪੁਰ ਦੇ ਅੰਡਰਬ੍ਰਿਜ ਦੀਆਂ, ਜੋ ਨਵੇਂ ਬੱਸ ਸਟੈਂਡ ਦੇ ਕੋਲ ਬਣਿਆ। ਤਾਂ ਜਗ੍ਹਾ ਪਹਿਲਾਂ ਹੀ ਉੱਥੇ ਕੰਜਸਟਡ ਆ, ਉਸ ਦੇ ਵਿੱਚ ਇਸ ਤਰ੍ਹਾਂ ਕਈ ਵਾਰ ਹੋ ਜਾਂਦਾ ਕਿ ਬ੍ਰੇਕ ਮਾਰਨੀ ਪੈਂਦੀ ਹੈ। ਤਾਂ ਇਹ ਤਸਵੀਰਾਂ ਵੇਖ ਕੇ ਤੁਸੀਂ ਕੀ ਕਹੋਗੇ ਕਿ ਇਹ ਡਿਗਰੀ ਠੀਕ ਹੈ ਜਾਂ ਹੋਰ ਵੱਡੀਆਂ ਚਾਹੀਦੀਆਂ ਇਹਨੂੰ, ਇਹ ਸਰਵਿਸ ਹੋਣੀ ਚਾਹੀਦੀ ਹੈ ਜਾਂ ਨਹੀਂ? ਤਾਂ ਇਦਾਂ ਗਰਮ ਖਿਆਲੀ ਨਾ ਬਣੋ, ਇਦਾਂ ਬਹੁਤੇ ਤੱਤੇ ਨਾ ਚੱਲੋ, ਠੰਡੇ ਰਹੋ, ਜਾਨਵਰ ਪ੍ਰਵਿਰਤੀ ਨਾ ਬਣਾਓ, ਇਨਸਾਨਾਂ ਵਾਂਗ ਜੀਓ। ਔਰ ਇਹ ਵੀਡੀਓ ਤੇ ਕਮੈਂਟ ਕਰ ਦਿਓ ਔਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।